ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ Aulakh dairy farm channel ਤੇ। ਕਿਸਾਨ ਵੀਰੋ, ਅੱਜ ਆਪਾਂ ਖੜੇ ਆ ਪਿੰਡ ਮਾਨੀ ਸਿੰਘ ਵਾਲੇ ਤੇ ਇੱਥੇ ਵੀਰ ਕੋਲੇ ਮੱਕੀ ਹੈ, ਵਜਾਂਦ ਕੀਤੀ ਬਾਈ ਨੇ, ਲਗਭਗ ਥਾਂ ਅੰਦਾਜ਼ਨ ਡੂਢ ਕੁ ਕਿੱਲਾ ਥਾਂ ਹੈ। ਤੇ ਕਿਸਾਨ ਵੀਰੋ, ਅਠਾਰਾਂ ਚੁਤਾਲੀ ਵੈਰਾਈਟੀ ਹੈ ਬਾਈ ਦੇ ਦੱਸਣ ਮੁਤਾਬਕ। ਤੇ ਕੱਦ ਬਾਈ ਜੀ ਮਾੜਾ ਜਿਹਾ ਹੱਥ ਕਰਿਓ ਉੱਚਾ, ਮੰਨ ਲਓ ਵੀ ਸਾਢੇ ਸੱਤ ਤੋਂ ਸਵਾ ਅੱਠ, ਅੱਠ ਫੁੱਟ ਕੱਦ ਹੋਊਗਾ ਜਿਹੜਾ ਮੱਕੀ ਦਾ। ਤੇ ਇਹ ਕੋਈ ਕਿਸਾਨ ਵੀਰੋ ਆਪਾਂ ਐ ਨਹੀਂ ਕੋਈ ਦੋਗੀ 'ਚ ਠੱਲ ਕੇ ਬਾਈ ਨੂੰ ਆਪਾਂ ਜਿਹੜੀ ਵੀਡੀਓ ਬਣਾ ਲਈ ਹੈ। ਜਿਹੜਾ ਡੇਢ ਆ ਜਾਂ ਦੋ ਕਿੱਲੇ ਜਾਂ ਪੌਣੇ ਦੋ ਕਿੱਲੇ ਥਾਂ, ਉਹ ਚਲੋ ਕੋਈ ਵੀ ਆ, ਬਾਈ ਨੇ ਤਾਂ ਉੱਕਾ ਪੁੱਕਾ, ਬਾਈ ਕਹਿੰਦਾ ਮੈਂ ਡੇਢ ਕਿੱਲੇ ਦਾ ਬੀਜ ਲਿਆਂਦਾ ਸੀਗਾ ਤੇ ਆਪਾਂ ਜਿੰਨਾ ਥਾਂ ਬੀਜਿਆ ਗਿਆ ਬਾਈ ਜੀ ਉਹਨਾਂ ਆਪਾਂ ਬੀਜਤਾ, ਵੀ ਕੋਈ ਦਸ ਮਰਲੇ ਵੱਧ ਵੀ ਸਕਦੇ ਤੇ ਦਸ ਮਰਲੇ ਘੱਟ ਵੀ ਸਕਦੇ ਆ। ਤੇ ਰੇਟ ਵੀ ਵੀਰ ਨੇ ਜਿਹੜਾ ਵਾਜਬ ਰੱਖਿਆ ਵੇਚਣ ਵਾਲਾ। ਛੱਲੀ ਕਿਸਾਨ ਵੀਰੋ ਮੈਂ ਇੱਕ ਦੋ ਛੱਲੀਆਂ ਨੰਗੀਆਂ ਕੀਤੀਆਂ ਵੀ ਦਾਣੇ ਬਣ ਚੱਲੇ ਆ ਤੇ ਬੜੀ ਸੋਹਣੀ ਛੱਲੀ ਲੱਗੀ ਆ, ਚੰਗੀ ਛੱਲੀ ਮੋਟੀ ਆਪਾਂ ਕਹਿ ਸਕਦੇ ਆ, ਕਹਿਣ ਦਾ ਭਾਵ ਸਵਾ ਡੂਢ ਗਿੱਠ ਦੀ ਛੱਲੀ ਜਿਹੜੀ ਕਿਸਾਨ ਵੀਰੋ ਲੱਗੀ ਹੈ। ਤੇ ਦਾਣਿਆਂ ਨਾਲ ਵੀ ਜਿਹੜੀ ਕਿਸਾਨ ਵੀਰੋ ਆ ਆਪਾਂ ਹੁਣ ਬਾਹਲੀਆਂ ਜੇ ਆਪਾਂ ਇਹਨਾਂ ਨੂੰ ਛਿੱਲੀ ਜਾਈਏ ਤੇ ਉਹ ਖਰਾਬ ਹੁੰਦੀਆਂ, ਤੇ ਮੇਰਾ ਬਾਈ ਛੱਲੀ ਨਾਲ ਦੋ ਦੋ ਛੱਲੀਆਂ ਵੀ ਲੱਗੀਆਂ ਤੇ ਬਹੁਤ ਚੰਗੀ ਮੱਕੀ ਹੈ। ਤੇ ਰੇਟ ਵੀ ਬਾਈ ਨੇ ਜਾਇਜ਼ ਰੱਖਿਆ। ਬਾਕੀ ਜ਼ਿਆਦਾ ਗੱਲਾਂ ਬਾਤਾਂ ਆਪਾਂ ਬਾਈ ਤੋਂ ਕਰਾਵਾਂਗੇ। ਤੇ ਬੜੀ ਗੋਲੀ ਦੀ ਮਾਰ ਹੈ, ਇੱਕ ਤਾਰ ਡੂਢ ਕਿੱਲਾ ਥਾਂ ਹੈ ਜਿਹੜਾ ਵੀਰ ਦਾ। ਤੇ ਜਿਹੜਾ ਸਭ ਤੋਂ ਵੱਡੀ ਚੰਗੀ ਗੱਲ ਆ, ਜਿਵੇਂ ਆਪਾਂ ਵੀ ਮੱਕੀ ਵੱਢਦੇ ਆ, ਕਈ ਵਾਰੀ ਕੀ ਹੁੰਦਾ ਵੀ ਉਹ ਥਾਂ ਜੇ ਦੋ ਢਾਈ ਕਿੱਲੇ ਥਾਂ ਹੁੰਦਾ ਕਿਸੇ ਦਾ ਤੇ ਉਹ ਬਾਈ ਚੁੰਡਾਂ ਵੀ ਬੀਜ ਦਿੰਦੇ ਆ। ਇਹਨੇ ਵੀਰ ਨੇ ਦੋਵੇਂ ਪਾਸੇ ਚਾਰ ਛਪੇਰਾ ਭਰਾ ਨੇ ਜਿਹੜਾ ਰੱਖਿਆ ਤੇ ਰੋਟਾਵੇਟਰ ਮਾਰ ਕੇ ਰੱਖਿਆ, ਯਾਨੀ ਕਿ ਤੁਸੀਂ ਸਿੱਧੀ ਮਸ਼ੀਨ ਲਿਆਓ ਤੇ ਕੋਈ ਸਾਈਡਾਂ ਵੱਢਣ ਦੀ ਲੋੜ ਨਹੀਂ, ਕੋਈ ਕੁਤਰਨ ਦੀ ਲੋੜ ਨਹੀਂ, ਚਾਰ ਛਪੇਰੋਂ ਮਸ਼ੀਨ ਘੁੱਕੂਗੀ ਤੇ ਵਿਚਾਲੋਂ ਜਿੱਥੋਂ ਮਰਜ਼ੀ ਜਾਂ ਚਾਰ ਛਪੇਰੋਂ ਲਾ ਕੇ, ਲਾਮ ਵੱਧ ਹੈ ਕਿਸਾਨ ਵੀਰੋ, ਤੇ ਲਾ ਕੇ ਜਿਹੜਾ ਤੁਸੀਂ ਆਪਦਾ ਇਹਦੀ ਕਟਾਈ ਕਰ ਸਕਦੇ ਆ। ਬੜਾ ਮੈਨੂੰ ਚੰਗਾ ਮੱਕ ਲੱਗਿਆ ਕਿਸਾਨ ਵੀਰੋ, ਐ ਗੋਲੀ ਦੀ ਮਾਰ ਹੈ ਤੇ ਪਿੰਡ ਮਾਨੀ ਸਿੰਘ ਵਾਲੇ ਆ, ਤੇ ਕੋਈ ਐ ਨਹੀਂ ਵੀ ਵਾਹਣਾਂ ਦੇ ਵਿੱਚ ਆ ਜਾਂ ਕੱਚੀਆਂ ਪਈਆਂ, ਸਾਹਮਣੇ ਜਿਹੜੀ ਸੜਕ ਆ ਪੱਕੀ ਤੇ ਇੱਧਰ ਜੀਟੀ ਰੋਡ ਹੈ। ਤੇ ਜਿਹੜਾ ਜੇ ਕੋਈ ਵੀਰ ਭਰਾ ਦੂਰੋਂ ਨੇੜੋਂ ਪਹੁੰਚ ਕਰ ਸਕਦਾ, ਤੇ ਜਿਹੜਾ ਵਢਾਈ ਦਾ ਉਹ ਆਪਣੇ ਪਿੰਡ ਮਸ਼ੀਨ ਹੈਗੀ ਆ ਵੀਰੇ, ਵਢਾਉਣ ਦੀ ਜ਼ਿੰਮੇਵਾਰੀ ਆਪਾਂ ਲੈ ਸਕਦੇ ਆ, ਵਢਾਈ ਦੇਣੀ ਪਊਗੀ ਜਿਹੜੀ ਚੱਲਦੀ ਹੈ। ਤੇ ਵਢਾਈ ਜਿਹੜੀ ਆਪਣੇ ਕੋਲੇ ਸੋਨਾਲੀਕਾ ਦੀ ਮਸ਼ੀਨ ਹੈ ਜੀ, ਅਰਜਨ ਫੋਰ ਬਾਈ ਫੋਰ ਟਰੈਕਟਰ ਹੈ ਜੀ। ਕੋਈ ਟਰਾਲੀਆਂ ਲਿਆ ਕੇ ਵੀਰ ਤੇ ਵਢਾ ਕੇ ਲਿਜਾ ਸਕਦਾ ਦੂਰੋਂ ਨੇੜੋਂ ਅਪਰੋਚ ਕਰਕੇ। ਤੇ ਜਿਹੜੀਆਂ ਜ਼ਿਆਦਾ ਗੱਲਾਂ ਬਾਤਾਂ ਆਪਾਂ ਤੁਹਾਨੂੰ ਬਾਈ ਜੀ ਤੋਂ ਵੀ ਪੁੱਛ ਕੇ ਦੱਸਦੇ ਆ ਵੀ ਕਿਹੜੀ ਵੈਰਾਈਟੀ ਹੈ ਤੇ ਕਿੰਨੀ ਜਗ੍ਹਾ ਆਪਾਂ ਤੁਹਾਨੂੰ ਦੱਸਦੀ ਤੇ ਕੀ ਰੇਟ ਹੈ। ਸਭ ਤੋਂ ਵੱਡੀ ਗੱਲ ਆ ਜਿਹੜਾ ਰੇਟ ਆ ਬਾਈ ਨੇ ਰੱਖਿਆ, ਜਿਹੜਾ ਜਮਾਂ ਜਾਇਜ਼ ਰੱਖਿਆ ਕਿਸਾਨ ਵੀਰੋ, ਮੱਕ ਦੇ ਹਿਸਾਬ ਨਾਲ ਰੇਟ ਜਮਾਂ ਜਾਇਜ਼ ਹੈ। ਤੇ ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਆਪਣਾ ਜੀ ਕੀ ਨਾਮ ਬਾਈ ਜੀ? ਪਿੰਦਾ। ਤੇ ਪਿੰਡ ਮਾਨੀ ਸਿੰਘ ਵਾਲਾ ਜੀ, ਤੇ ਜ਼ਿਲ੍ਹਾ ਆਪਾਂ ਨੂੰ ਪੈ ਜਾਂਦਾ ਜੀ ਫਰੀਦਕੋਟ। ਤੇ ਵੀਰ ਆਪਣਾ ਠੀਕ ਹੈ ਜੀ। ਤੇ ਜਿਹੜਾ ਆਪਣਾ ਕੰਟੈਕਟ ਨੰਬਰ ਬਾਈ ਜੀ ਬੋਲਿਓ ਕਰੀ।
ਅਠਾਨਵੇਂ ਜ਼ੀਰੋ ਸਤਾਹਠ ਸਤਾਹਠ।
ਅੱਛਾ ਜੀ, ਠੀਕ ਹੈ ਜੀ। ਬਾਕੀ ਕੰਟੈਕਟ ਨੰਬਰ ਕਿਸਾਨ ਵੀਰੋ ਆਪਾਂ ਜਿਹੜਾ ਸਕਰੀਨ ਤੇ ਵੀ ਵੀਰ ਦਾ ਮੈਂਸ਼ਨ ਕਰਾਂਗੇ। ਮੱਕੀ ਤੁਹਾਨੂੰ ਵਿਖਾਤੀ ਹੈ, ਗੋਲੀ ਦੀ ਮਾਰ ਮੱਕੀ ਹੈ, ਕੋਈ ਆਪਾਂ ਦੌਗੀ 'ਚ ਠੱਲ ਕੇ ਵੀਰ ਦੀ ਵੀਡੀਓ ਨਹੀਂ ਬਣਾਈ। ਬਹੁਤ ਹੀ ਚੰਗਾ ਮੱਕਾ ਹੈ ਤੇ ਰੇਟ ਆ ਜਿਹੜਾ ਬਾਈ ਜੀ ਨਾਲ ਤੁਹਾਨੂੰ ਦੱਸਦੇ ਆ। ਤੇ ਵੈਰਾਈਟੀ ਬਾਈ ਜੀ ਇਹ ਕਿਹੜੀ ਹੈ?
ਇਹ ਜੀ ਬਈ ਅਠਾਰਾਂ ਚੁਤਾਲੀ ਹੈ ਜੀ।
ਠੀਕ ਹੈ ਜੀ। ਆਪਾਂ ਮੰਨ ਲਓ ਡੂਢ ਕਿੱਲੇ ਦਾ ਬੀਜ ਲਿਆਂਦਾ ਸੀ ਤੇ ਜਿੰਨੀ ਜਗ੍ਹਾ ਬੀਜੀ ਗਈ ਆਪਾਂ ਬੀਜਤੀ, ਵੀ ਕੋਈ ਦਸ ਮਰਲੇ ਵੱਧ ਵੀ ਸਕਦੇ ਐ ਤੇ ਕੋਈ ਦਸ ਮਰਲੇ ਉਧਰ ਉਧਰ ਹੀ ਘੱਟ ਵੀ ਸਕਦੇ ਐ।
ਹਾਂਜੀ ਹਾਂਜੀ, ਘੱਟ ਵੀ ਸਕਦੇ।
ਤੇ ਜਿਹੜਾ ਰੇਟ ਰੱਖਿਆ ਬਾਈ ਜੀ ਉਹ ਆਪਾਂ ਕੀ ਰੱਖਿਆ ਤੇ ਵਿੱਚੋਂ ਮਾਣ ਤਾਣ ਜ਼ਰੂਰ ਕਰਨਾ ਪੈਂਦਾ ਦੂਰੋਂ ਨੇੜੋਂ ਬਾਈ ਜੀ ਕੋਈ ਵੀ ਬੰਦਾ ਵੀਡੀਓ ਵੇਖ ਕੇ ਤੁਹਾਡੇ ਨਾਲ ਕੰਟੈਕਟ ਕਰਦਾ।
ਰੇਟ ਬਈ ਆਪਣਾ ਪੰਤਾਲੀ ਹਜ਼ਾਰ ਰੁਪਏ ਦਾ ਜਾਇਜ਼ ਆ, ਕੋਈ ਮਾਨ ਤਾਨ ਜਿੰਨਾ ਹੋ ਸਕਦਾ ਜ਼ਰੂਰ ਕਰਦਾ।
ਹਾਂ, ਵੀ ਜਾਇਜ਼ ਮਾਣ ਤਾਣ ਕੀਤਾ ਜਾਊਗਾ ਜੀ।
ਰੇਟ ਸਾਡਾ ਕੋਈ ਜਾਇਜ਼ ਆ, ਕੋਈ ਮੱਥਾ ਨਹੀਂ ਵੱਢਣਾ, ਸਿੱਧੇ ਹੋ ਰਹੇ ਆ, ਕਿਸੇ ਪਾਸੋਂ ਕੋਈ ਚੁੰਡ ਨਹੀਂ ਵੱਢਣੀ ਪੈਣੀ ਕਿ ਚਾਰ ਸਪੇਰ ਮਸ਼ੀਨ ਫੁੱਕਣੀ।
ਹਾਂ, ਫਿਰ ਲਾਮ ਵੱਧ ਆ ਜਿਹੜੀ ਚੜਾਈ ਘੱਟ ਹੈ ਤੇ ਉਹ ਮਸ਼ੀਨ ਚਾਰ ਚਫੇਰੋਂ ਵੱਢੀ ਜਾਊਗੀ ਜੀ। ਬਹੁਤ ਵਧੀਆ ਬਾਈ ਨੇ ਸਕੀਮ ਨਾਲ ਮੱਕੀ ਬੀਜੀ ਹੈ, ਕੋਈ ਵੇਚਣ ਨੂੰ ਨਹੀਂ ਬੀਜੀ ਸੀ, ਵੀਰ ਨੇ ਤਾਂ ਆਪ ਘਰੇ ਪਸ਼ੂ ਰੱਖਣ ਨੂੰ ਬੀਜੀ ਸੀ। ਤੇ ਬਾਕੀ ਕਿਸਾਨ ਵੀਰੋ ਜੇ ਕਿਸੇ ਭੈਣ ਭਰਾ ਨੂੰ ਮੱਕੀ ਦੀ ਜ਼ਰੂਰਤ ਹੋਵੇ ਕੋਈ ਦੂਰੋਂ ਨੇੜੋਂ, ਮੈਂ ਤੁਹਾਨੂੰ ਵਾਰੀ-ਵਾਰੀ ਕਹਿਣਾ ਵੀ ਆਪਣੇ ਕੋਲੇ ਸੋਨਾਲੀਕਾ ਕੰਪਨੀ ਦੀ ਮਸ਼ੀਨ ਤੇ ਅਰਜਨ ਟਰੈਕਟਰ ਹੈਗਾ ਜਿਹੜਾ ਆਪਣੇ ਕੋਲੇ ਅਵੇਲੇਬਲ ਹੈ ਵਢਾਈ ਲਈ। ਤੁਸੀਂ ਆਪਦੀਆਂ ਟਰਾਲੀਆਂ ਲੈ ਆਇਓ ਤੇ ਭਰ ਕੇ ਤੋਰ ਦਿਆਂਗੇ ਕਿਸਾਨ ਵੀਰੋ। ਜਿਹੜਾ ਬਾਈ ਜੀ ਦਾ ਕੰਟੈਕਟ ਨੰਬਰ ਆਪਾਂ ਜਿਹੜਾ ਤੁਸੀਂ ਸੌਦਾ ਕਰਨਾ ਵੀਰ ਨਾਲ ਸਿੱਧਾ ਕਰਨਾ, ਕੋਈ ਦਲਾਲੀ ਨਹੀਂ, ਕੋਈ ਸ਼ਲਾਲੀ ਨਹੀਂ, ਜਾ ਕੇ ਸਿੱਧਾ ਬਾਈ ਜੀ ਨਾਲ ਕੰਟੈਕਟ ਕਰੋ। ਤੇ ਬਹੁਤ ਚੰਗੀ ਮੱਕੀ ਚਾਰ ਵਾਲੀ ਅਠਾਰਾਂ ਚੁਤਾਲੀ ਬੀ ਹੈ ਬਾਈ ਦੇ ਦੱਸਣ ਮੁਤਾਬਕ, ਤੇ ਡੇਢ ਕਿੱਲਾ ਜਗ੍ਹਾ ਮੰਨ ਲਓ ਤੁਸੀਂ, ਤੇ ਭਾਅ ਬਾਈ ਜੀ ਨੇ ਦੱਸਤਾ ਉਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਬਾਕੀ ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।